ਅੱਜ ਆਪਾਂ ਕਿਸਾਨ ਵੀਰਾਂ ਨੂੰ ਨਾ ਟਰੈਕਟਰਾਂ ਦੀ ਜਾਣਕਾਰੀ ਤਾਂ ਆਪਾਂ ਦਿੰਦੇ ਹੀ ਦਿੰਦੇ ਆ, ਇੱਕ ਨਾ ਨਵੀਂ ਚੀਜ਼ ਅੱਜ ਆਪਾਂ ਤੁਹਾਨੂੰ ਦਿਖਾਉਣੀ ਆ। ਮੇਰਾ ਵੀਰਾ ਹੈਗਾ ਜੀਵਨ ਵੀਰਾ, ਆ ਤੁਹਾਨੂੰ ਦਿਸਦੇ ਹੋਣੇ ਸਾਰੇ ਨਵੇਂ ਟਰੈਕਟਰ, ਇਧਰੋਂ ਦਿਖਾ ਦੇ ਇਹਨਾਂ ਨੂੰ, ਨਵੇਂ ਹਾਲੈਂਡ, ਨਵੇਂ ਅਰਜਨ, ਸਾਰੇ ਜਿਹੜਾ ਮਰਜ਼ੀ brand, Massey Arjun, Sonalika, farm track, ਸਭ ਤੋਂ ਪੁਰਾਣਾ ਇੱਕ ਖੱਟਾ ਵੀ ਖੜਾ ਜਿਹੜਾ ਆਪਾਂ ਇੱਕ ਵੀਡੀਓ 'ਚ ਇੰਟਰਨੈਸ਼ਨਲ ਦੱਸਿਆ ਸੀਗਾ। ਆਪਾਂ ਵੀਰ ਨਾਲ ਹੀ ਗੱਲ ਤੁਹਾਡੀ ਕਰਾਉਣੀ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ ਜੀ?
ਵਧੀਆ ਭਾਈ, ਠੀਕ ਠਾਕ, ਤੁਸੀਂ ਸੁਣਾਓ ਜੀ?
ਮੈਂ ਵੀਰਾਂ ਨੂੰ ਦੱਸਦਾ ਪਿਆ ਸੀ ਵੀ ਕੁਝ ਵੀ ਕਰਾਉਣਾ, ਜਿਵੇਂ ਅੱਜ ਕੱਲ੍ਹ ਮੁੰਡਿਆਂ ਨੂੰ ਬੜਾ ਸ਼ੌਂਕ ਆ ਹੁਣ ਪੰਪ ਪੰਪ ਦਾ, ਕੇਮ ਦਾ, ਕਹਿਣ ਦਾ ਮਤਲਬ ਯਾਰ ਵੱਡੇ ਕਰਾਉਣ ਦਾ ਦੇਸੀ ਭਾਸ਼ਾ 'ਚ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਤੇ ਉਹ ਮੇਰਾ ਵੱਡਾ ਵੀਰਾ ਸਾਰਾ ਕੁਝ ਕਰ ਲੈਂਦਾ, ਆਪਾਂ ਵੀਰ ਤੋਂ ਦੱਸਦੇ ਆ। ਵੀਰੇ ਆਪਾਂ ਸਾਰੇ ਟਰੈਕਟਰਾਂ ਦਾ ਜੋ ਮਰਜ਼ੀ ਕਰ ਦਈਏ,
ਹਾਂਜੀ ਹਾਂਜੀ ਭਾਜੀ, ਸਾਰਿਆਂ ਦਾ ਹੀ ਆ, ਯਾਨੀ ਕਿ ਆਲ ਓਵਰ, ਇੱਦਾਂ ਨਹੀਂ ਕੋਈ ਆਪਾਂ ਇੱਕ ਟਰੈਕਟਰ ਦਾ ਕਰਦੇ ਆ, ਸਾਰਿਆਂ ਦਾ ਜਾਣੀ।
ਵੀ ਜਿਹਦੀ ਮਰਜ਼ੀ ਪਾਵਰ ਅਪ ਕਰਾਓ ਜਿਹਦੀ, ਕਿਉਂਕਿ ਨਾ ਅੱਜ ਕੱਲ੍ਹ ਜ਼ਿਆਦਾ ਇਹ ਗੱਲ ਤੇ ਮੈਂ ਕਿਉਂ ਜ਼ਿਆਦਾ ਧਿਆਨ ਦਿੰਦਾ ਪਿਆ, ਆਪਾਂ ਇਹ ਗੱਲ ਕਹਿ ਦਈਏ ਨਾ ਵੀ ਸਿੱਧਾ ਇੰਜਨ ਕਿਸੇ ਦਾ ਡਾਊਨ ਹੋ ਗਿਆ ਇੰਜਨ ਕਰਾ ਲਓ, ਉਸ ਪਾਸੇ ਤਾਂ ਧਿਆਨ ਜਾਂਦਾ ਹੀ ਨਹੀਂ ਨਾ, ਹਨਾ?
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਕਿਸੇ ਦਾ ਨਹੀਂ ਜਾਂਦਾ, ਅੱਜ ਕੱਲ੍ਹ ਸਾਰੇ ਮੋਡੀਫਿਕੇਸ਼ਨ ਤੇ ਹੀ ਹੋਏ ਆ ਭਾਜੀ।
ਹਾਂ, ਇੱਕੋ ਗੱਲ ਆ ਬਸ ਮੋਡੀਫਿਕੇਸ਼ਨ, ਪੰਪ ਵੱਡਾ ਕਰ ਦੋ, ਆਹ ਕਰ ਦੋ, ਉਹ ਕਰ ਦੋ, ਇਦਾਂ ਕਰ ਦੋ, ਉਦਾਂ, ਬਸ ਇਹ ਦਿਮਾਗ ਚੋਂ ਕੀੜੇ ਹੀ ਬਸ ਲਈ ਫਿਰਦੇ ਆ।
ਹਾਂਜੀ। ਹਾਂ ਬਸ, ਹਾਂਜੀ ਇਹੀ ਚੱਲਦਾ ਭਾਜੀ।
ਤੇ ਮੋਟਾ ਮੋਟਾ ਇਹ ਦੱਸ ਦਈਏ ਵੀਰੇ, ਜਿਵੇਂ ਹਾਲੈਂਡ ਦਾ ਸਪਰਿੰਗ ਸਪਰਿੰਗ ਜੋ ਵੀ ਆਪਾਂ ਕਰਨਾ ਹੁੰਦਾ, ਉਹ ਸਾਰਾ ਕੁਝ ਆਪਾਂ ਇੱਥੇ ਹੀ ਕਰਦੇ ਹਾਂ।
ਹਾਂਜੀ ਹਾਂਜੀ। ਹਾਂਜੀ ਭਾਜੀ, ਇੱਥੇ ਕਰਦੇ ਜਾਣੀ ਕਿ ਪੰਪ ਦਾ ਕੋਈ ਸਪਰਿੰਗ ਚੇਂਜ ਕਰਨਾ ਆ, ਉਹ ਆਪਾਂ ਇੱਥੇ, ਕੇਮ ਇੱਥੇ, ਜੇ ਕੋਈ ਜਾਣੀ ਕਿ ਪੰਪ ਦੀ ਮੋਡੀਫਿਕੇਸ਼ਨ ਕਰਾਉਣੀ ਆ, ਉਹ ਆਪਣੇ ਨਾਲ ਜਿੱਦਾਂ ਬੰਦੇ ਅਟੈਚ ਆ, ਉੱਥੋਂ ਕਰਵਾ ਦਈਦਾ।
ਹੂੰ ਕੀ? ਹਾਂ ਹਾਂ, ਉਹਨਾਂ ਤੋਂ ਇਹਦਾ ਹੁੰਦਾ ਕੀ ਕੀ ਹੁੰਦਾ ਆਪਣੇ ਹਾਲੈਂਡ ਦਾ?
ਹੋਲੈਂਡ ਦੀ ਭਾਜੀ ਕੇਮ ਚੇਂਜ ਹੋ ਜਾਂਦੀ ਆ, ਜਾਣੀ ਕਿ ਪੰਪ ਦੀ ਮੋਡੀਫਿਕੇਸ਼ਨ ਹੋ ਜਾਂਦੀ ਆ, ਤੇ ਇੱਕ ਸਪਰਿੰਗ ਜਾਣੀ ਕਿ ਪੈ ਜਾਂਦਾ, ਉਹ ਸਪਰਿੰਗ ਇੱਦਾਂ ਆ ਆਰ ਪੀ ਐਮ ਚੱਕਣ ਨੂੰ।
ਹਾਂ, ਮੈਂ ਉਹੀ ਗੱਲ ਕਰਨ ਲੱਗਾ, ਇੱਕ ਸਪਰਿੰਗ ਵਾਲਾ ਬੜਾ ਫੰਡਾ ਆਪਣੇ ਉਹੀ ਤਜਿੰਦਰ ਹੋਣੀ ਵੀਰ, ਆਪਾਂ ਪਹਿਲਾਂ ਵੀਡੀਓ ਜ਼ਿਕਰ ਕਰਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਸਪਰਿੰਗ ਦਾ ਫੰਡਾ ਕੀ ਹੁੰਦਾ ਵੀ ਇਕੱਲੀ ਰੇਸ ਵੱਧਦੀ ਆ ਜਾਂ ਪੰਪ ਦਾ ਵੀ ਕੁਛ?
ਭਾਜੀ ਉਹਨਾਂ ਜਿੱਦਾਂ ਪੰਪ ਦੀ ਨਾਲ ਥੋੜ੍ਹੀ ਜਿਹੀ ਸੈਟਿੰਗ ਹੋ ਜਾਂਦੀ ਆ, ਤੇ ਉਹਨਾਂ ਜਾਣੀ ਕਿ ਟਰੈਕਟਰ ਦੇ ਆਰ ਪੀ ਐਮ ਵੱਧ ਜਾਂਦੇ ਆ, ਟਰੈਕਟਰ ਦੀ ਜਾਣੀ ਕਿ ਪਰਫਾਰਮੈਂਸ, ਜਿੱਦਾਂ ਮਾਈਕੋ ਪੰਪ ਦੀ ਪਰਫਾਰਮੈਂਸ ਵੱਧਦੀ ਆ, ਜਿਹੜਾ ਰੂਟਰ ਪੰਪ ਆ, ਜਿੱਦਾਂ ਕਹਿ ਦਈਏ ਐਡੀਸ਼ਨ ਹੋ ਗਿਆ, ਇਹਦੀ ਭਾਜੀ ਆਰ ਪੀ ਐਮ ਵੱਧਦੇ ਆ ਉਹਨਾਂ ਇਹਦੇ ਆਰ ਪੀ ਐਮ।
ਓਕੇ। ਹੂੰ ਹੂੰ ਹਾਂ ਹਾਂ, ਹਾਲੈਂਡ ਦਾ ਇਹਦੇ ਇਕੱਲੇ ਆਰਪੀਐਮ ਦੇ ਸਪਰਿੰਗ ਨਾਲ।
ਹਾਂਜੀ, ਸਪਰਿੰਗ ਨਾਲ।
ਤੇ ਜੇ ਆਪਾਂ ਮਤਲਬ ਜ਼ੋਰ ਵਧਾਉਣਾ ਫਿਰ ਉਹ ਵਿੱਚੋਂ ਪਲੰਜਰ, ਰੂਟਰ ਪੰਪ ਦੇ ਵੀਰੇ ਕੀ ਪਲੰਜਰ ਹੁੰਦੇ ਆ, ਕੀ ਹੁੰਦੇ ਆ?
ਉਹ ਫਿਰ ਪੰਪ ਦੀ ਮੋਡੀਫਿਕੇਸ਼ਨ, ਜਾਣੀ ਕਿ ਰੂਟਰ ਚੇਂਜ। ਨਹੀਂ, ਇਹ 'ਚ ਭਾਜੀ ਰੂਟਰ ਹੁੰਦੇ ਆ, ਇਹ 'ਚ ਕੇਮ ਹੁੰਦੀ ਆ ਤੇ ਰੂਟਰ ਹੁੰਦੇ ਆ, ਜਾਣੀ ਕਿ ਉਹੀ ਆ, ਜਾਣੀ ਕਿ ਬਲੇਡ ਕਈ ਜਾਣੀ ਕਿ ਉਹ ਭਾਸ਼ਾ ਵੱਖੋ ਵੱਖਰੀਆਂ ਆ, ਜਾਣੀ ਕਿ ਕੋਈ ਰੂਟਰ, ਕੋਈ ਵਿੱਚ ਬਲੇਡ ਕਹਿ ਦਿੰਦਾ, ਕੋਈ ਕੁਛ।
ਓਕੇ। ਹੂੰ ਅੱਡੋ ਅੱਡੀ ਕਹਿ ਦਿੰਦੇ ਆ ਕੁਛ ਵੀ, ਕੋਈ ਮੋਟਰ ਵੀ ਕਹਿੰਦਾ ਹੋਏਗਾ, ਆਪੋ ਆਪਣਾ ਫੰਡਾ ਜਿਹਦਾ ਜਿਵੇਂ।
ਹਾਂਜੀ ਹਾਂਜੀ। ਜਾਣੀ ਕਿ ਜਿਹੜਾ ਜੋ ਜਿੱਦਾਂ ਜ਼ਬਾਨ ਚ ਆਉਂਦਾ ਆ, ਸਾਰਿਆਂ ਦੇ ਵੱਖਰੇ ਵੱਖਰੇ ਨਾਂ ਆ ਭਾਜੀ।
ਹਾਂ ਹਾਂ।
ਜਾਣੀ ਕਿ ਉਹਦੇ ਵਿੱਚ ਇੱਦਾਂ ਆ, ਜਿਹੜੀ ਉਹਦੀ ਲੁਬਰੀਕੇਸ਼ਨ ਆ, ਜਿੱਦਾਂ ਆਪਾਂ ਕਹਿ ਦਈਏ ਰੂਟਰ ਪੰਪ ਦੀ, ਉਹ ਕੱਲੀ ਡੀਜ਼ਲ ਨਾਲ ਆ ਭਾਜੀ, ਉਹ ਚ ਮੋਗਲਲ ਨਹੀਂ ਪੈਂਦਾ।
ਹੂੰ ਹੂੰ ਓਕੇ। ਅੱਛਾ, ਵੀ ਦੂਜਿਆਂ ਚੋਂ ਮਗਲੇ ਵਾਲਾ ਪੈਂਦਾ।
ਤੇ ਜਿਹੜੇ ਇਨਲਾਈਨ ਪੰਪ ਆ, ਉਹਦੇ ਚ ਮੋਗਲਲ ਪੈਂਦਾ।
ਹਾਂ
ਜਿਹੜੇ ਉਹਦੇ ਜਾਣੀ ਕਿ ਪਲੰਜਰ ਆ, ਉਹਨੂੰ ਜਾਣੀ ਕਿ ਮੋਗਲਲ ਲੱਗਦਾ ਆ, ਤੇ ਰੂਟਰ ਨੂੰ ਨਹੀਂ ਲੱਗਦਾ।
ਹਾਂ ਹਾਂ, ਰੋਟਰ ਸਿੱਧਾ ਹੀ ਡੀਜ਼ਲ ਨਾਲ ਹੀ ਚੱਲਣਾ।
ਹਾਂ, ਜਿੱਦਾਂ ਕਹਿ ਦਿੰਦੇ ਆ ਇਹਦੀ ਉਹ ਵੀ ਘੱਟ ਆ ਮਣਿਆਦ, ਡੀਜ਼ਲ ਜਿੱਦਾਂ ਆਪਣੇ ਕੋਲ ਗੰਦਾ ਜਾਂ ਕਚਰੇ ਵਾਲਾ ਪੈ ਜਾਵੇ, ਰੂਟਰ ਵੱਢ ਹੋ ਜਾਂਦਾ।
ਹਾਂ ਹਾਂ ਹਾਂ। ਓਕੇ, ਰੂਟਰ ਪੰਪ ਕਹਿਣ ਦਾ ਮਤਲਬ ਧਿਆਨ ਨਾਲ ਚਲਾਉਣਾ ਪੈਂਦਾ, ਪਾਣੀ ਪੂਣੀ ਤੋਂ ਬਚਾ ਕੇ।
ਹਾਂਜੀ, ਫੁੱਲ ਧਿਆਨ ਨਾਲ, ਪਾਣੀ ਤੋਂ ਬਚਾ ਕੇ। ਇੱਕ ਟਰੈਕਟਰ ਨੂੰ ਹਵਾ ਨਹੀਂ ਲੈਣ ਦੇਣੀ ਆਪਾਂ, ਜਿੱਦਾਂ ਡੀਜ਼ਲ ਉਹ ਵਾਲਾ
ਓਕੇ, ਠੀਕ ਆ। ਵੀ ਉਹ ਰੂਟਰ ਪੰਪ ਨੂੰ ਜਮਾ ਨਹੀਂ ਹਵਾ ਆਹ ਤਾਂ ਦੋ ਚਾਰ ਸੂਟੇ ਹੀ ਚੱਲ ਜਾਂਦੇ ਆ, ਮਾਈਕੋ ਤਾਂ ਚੱਲ ਜਾਂਦੇ ਆ ਹਨਾ।
ਉਹ ਚੱਲ ਜਾਂਦੇ ਇਹਨਾਂ ਨੂੰ, ਇਹ ਧੱਕੜਿਆ ਜਾਣੀ ਕਿ ਮਾਈਕੋ ਪੰਪ ਕਹਿ ਦਈਏ।
ਹਾਂ, ਰੂਟਰ ਪੰਪ ਥੋੜਾ ਜਿਹਾ ਨਹੀਂ ਚੱਲਦੇ। ਉਹ ਕਿੰਨੇ ਸੂਟੇ ਚੱਲ ਜੂ ਵੀਰੇ ਰੂਟਰ ਪੰਪ?
ਹਾਂਜੀ
ਇੱਕ ਦੋ ਹੀ?
ਭਾਜੀ, ਜੇ ਤਾਂ ਬਾਹਲੇ ਕਚਰੇ ਵਾਲਾ ਇੱਕ ਵੀ ਨਹੀਂ ਚੱਲਦਾ ਨਾ, ਜਾਣੀ ਕਿ ਉੱਦਾਂ ਜਾਣੀ ਕਿ ਉੱਦਾਂ ਜਾਣੀ ਕਿ ਆਪਾਂ ਇਹ ਕਹਿੰਦੇ ਆ, ਇੱਕ ਤੇਲ ਪੁਣ ਕੇ ਪਾਓ, ਇੱਕ ਜਾਣੀ ਕਿ ਤੇਲ ਉਹਦੇ ਵਿੱਚ ਘੱਟ ਤੋਂ ਘੱਟ ਦਸ ਪੰਦਰਾਂ ਲੀਟਰ ਰੱਖੋ ਹੀ ਰੱਖੋ ਸੂਟ, ਹਾਂ, ਹਵਾ ਨਾ ਹੀ ਲਵੇ,
ਇੱਕ ਵੀ ਨਹੀਂ ਚੱਲਦਾ। ਸਮਝ ਲਿਓ ਧਿਆਨ ਨਾਲ ਗੱਲ। ਹੂੰ ਹੂੰ ਰੱਖੋ, ਸੂਟਾ ਨਾ ਹੀ ਲਵੇ, ਹਵਾ ਨਾ ਹੀ ਲਵੇ, ਵੀ ਹਵਾ ਲੈ ਲਈ, ਉਹ ਕਹਿਣ ਦਾ ਮਤਲਬ ਅੰਧਾ ਗਿਆ।
ਅੱਧਾ ਜਾਣੀ ਕਿ ਵੱਢਿਆ ਜਾਂਦਾ। ਹਾਂਜੀ
ਹਾਂ, ਤੁਹਾਡੀ ਨਿਗਾਹ 'ਚ ਵੀਰੇ ਕਿਹੜਾ ਪੰਪ ਵਧੀਆ, ਰੂਟਰ ਜਾਂ ਮਾਈਕੋ?
ਭਾਜੀ, ਦੋਵੇਂ ਆਪਣੀ ਜਗ੍ਹਾ।
ਕਿਉਂਕਿ ਰੂਟਰ ਤਾਂ ਇਕੱਲੇ ਹਾਲੈਂਡ ਨਹੀਂ ਆਉਂਦਾ, ਪਹਿਲਾਂ ਜੌਂਡੀਅਰ ਆਉਂਦਾ ਸੀ, ਉਹਨਾਂ ਬੰਦ ਕਰਤਾ।
ਹਾਂਜੀ, ਉਹਦੇ ਉਹ ਲਾ ਕੇ ਸਾਰਿਆਂ ਨੇ ਮੇਕੋ ਹੀ ਕਰਤੇ ਉਹਨੂੰ, ਉਹਨੂੰ ਮੇਕੋ ਹੀ ਕਾਮਯਾਬ ਆ।
ਹਾਂ, ਕਰਤੇ ਹਨਾ। ਇੱਕ ਚੀਜ਼ ਹੋਰ ਆ, ਬੜਾ ਔਖਾ ਜਿਹਾ ਸਵਾਲ ਆ, ਮੇਰੇ ਤੋਂ ਵੀ ਬਹੁਤ ਜਾਣੇ ਪੁੱਛਦੇ ਆ, ਮੈਂ ਤੁਹਾਡੇ ਤੋਂ ਪੁੱਛ ਲੈਣਾ, ਜੌਂਡੀਅਰ ਵਧੀਆ ਕਿ ਹਾਲੈਂਡ ਵਧੀਆ?
ਹਾਂਜੀ ਭਾਜੀ।
ਬੜਾ ਹੀ ਗੰਦਾ ਜਿਹਾ ਸਵਾਲ ਆ ਬੜਾ।
ਭਾਜੀ ਇਹ ਚ ਬੰਦਾ ਕਨਫਿਊਜ਼ ਜਿਹਾ ਹੋ ਜਾਂਦਾ ਥੋੜਾ ਜਿਹਾ, ਕੀ ਕਹਿ ਸਕਦੇ ਆ।
ਮੈਨੂੰ ਨਾ ਹਜ਼ਾਰਾਂ ਫੋਨ ਆਉਂਦੇ ਇਸੇ ਟੌਪਿਕ ਤੇ ਹੀ, ਸਵੇਰ ਤੋਂ ਸ਼ਾਮ, ਰਾਤ ਦਿਨ ਇਹੀ ਫੋਨ ਆਉਂਦੇ ਆ, ਵੀਰੇ ਆਹ ਟਰੈਕਟਰ ਲੈਣਾ ਵੀ ਆਹ ਲਈਏ ਉਹ ਲਈਏ। ਮੈਂ ਕਹਿੰਦਾ ਨਾ ਯਾਰ ਤੁਸੀਂ ਆਪਦਾ ਚਲਾ ਕੇ ਦੇਖੋ, ਤੁਹਾਨੂੰ ਜਿੱਦਾਂ ਦੀ ਲੋੜ ਆ ਉਦਾਂ ਦਾ ਕਰ ਲਓ।
ਹਾਂਜੀ ਭਾਜੀ, ਹੁਣ ਹਰੇਕ ਪਿੰਡ 'ਚ ਹੁੰਦੇ ਹੀ ਆ, ਬੰਦੇ ਨੂੰ ਆਪਣਾ ਜਿਹੜਾ ਲੈਣਾ ਆ ਪਹਿਲਾਂ ਆਪਣਾ ਮਾਈਂਡ ਸੈੱਟ ਕਰਨਾ ਚਾਹੀਦਾ, ਬਾਹਰਲੀਆਂ ਸੁਣਨ ਨਾਲੋਂ ਬੰਦੇ ਨੂੰ ਆਪਦੇ ਦਿਲ ਦੀ ਕਰਨੀ ਚਾਹੀਦੀ ਆ।
ਹੂੰ, ਸਾਰੇ ਆ ਗਏ। ਹਾਂ ਹੂੰ, ਆਪ, ਹਾਂ, ਆਪ ਚਲਾਵੇ, ਆਪ ਡਰਾਈਵ ਕਰੇ।
ਹਾਂਜੀ, ਆਪ ਦੇਖੇ ਟਰਾਈ ਲੈ ਕੇ ਕਿੱਦਾਂ ਕੀ ਆ, ਬੰਦਾ ਆਪਣੇ ਮਾਈਂਡ ਨਾਲ ਫਰੈਸ਼ ਹੋ ਕੇ ਲਵੇ।
ਹਾਂ ਹਾਂ
ਕੋਈ ਭਾਜੀ ਖਿੱਚਦਾ ਹੋਲੈਂਡ ਆਲੂ, ਕੋਈ ਮਹਿੰਦਰੇ ਆਲੂ, ਕੋਈ ਸੋਨਾਲੀਕਾ, ਜਾਣੀ ਕਿ ਸਾਰੇ ਅਲੱਗ।
ਹੂੰ ਹੂੰ ਅਲੱਗ ਅਲੱਗ।
ਕੋਈ ਬੰਦੇ ਦਾ ਜਾਣੀ ਕਿ ਕਹਦੀਏ ਮਾਈਂਡ ਸੈੱਟ ਇੱਕ ਟਰੈਕਟਰ ਤੇ ਹੈ ਨਹੀਂ ਭਾਜੀ, ਪਸੰਦ ਆ ਉਹ ਉੱਥੇ ਹੀ ਆ।
ਹੂੰ, ਜਿਹਨੂੰ ਜਿਹੜਾ, ਹਾਂ, ਉਹ ਉਹਦੀ ਸਿਫਤ ਹੀ ਕਰਦਾ।
ਹਾਂਜੀ, ਹੁਣ ਆਪਾਂ ਮੈਂ ਮੇਰਾ ਕੰਮ ਆ, ਮੈਂ ਐਵੇਂ ਕਿਸੇ ਨੂੰ ਭੰਡੀ ਜਾਵਾਂ ਹਨਾ, ਆਪਣੇ ਕੋਲ ਸਾਰੇ ਸਾਰੇ ਪਿਆਰੇ ਆ ਭਾਜੀ ਆਪਾਂ ਨੂੰ।
ਹੂੰ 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 ਤੁਹਾਨੂੰ ਸਾਰੇ ਪਿਆਰੇ ਆ। ਹਾਂ ਹਾਂ, ਕੰਮ ਵੀਰੇ ਯਾਰ ਹੁਣ ਤੈਨੂੰ ਸੌਖੀ ਜਿਹੀ ਭਾਸ਼ਾ 'ਚ ਇੱਕ ਫੇਰ ਆਪਾਂ ਮੋਡੀਫਿਕੇਸ਼ਨ ਤੇ ਗੱਲ ਲਿਆਉਣੇ ਆ। ਨਵੇਂ ਅਰਜਨ, ਜਿਵੇਂ ਨਵੇਂ ਜਿਹੜੇ ਹੁਣ ਅਰਜਨ ਪੰਜਾਹ ਐਚ ਪੀ ਆਏ, ਉਹਨਾਂ ਦੀ ਜੇ ਮੋਡੀਫਿਕੇਸ਼ਨ ਕਰਨੀ, ਉਹਨਾਂ ਦਾ ਕੀ ਕੁਝ ਕਰਨਾ ਪੈਂਦਾ?
ਹਾਂਜੀ ਹਾਂਜੀ ਭਾਜੀ, ਉਹਦੇ ਪੰਪ ਚੋਂ ਪਲੰਜਰ ਚੇਂਜ ਕਰ ਦਿੰਦੇ ਆ, ਜਿੱਦਾਂ ਕਹਿੰਦੇ ਆ ਇੱਕ ਸਪਰਿੰਗ, ਉਹੀ ਮੁੱਦਾ ਫੇਰ ਉੱਤੇ ਸਪਰਿੰਗ ਤੇ ਆ ਗਿਆ, ਤੇ ਬਾਕੀ ਟਰਬੋ ਲੱਗ ਜਾਂਦਾ।
ਓਕੇ, ਹਾਂ ਹੂੰ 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 ਉਹਦੇ ਓਰੀਜਨਲ ਆਉਂਦਾ ਨਹੀਂ ਹੈ ਨਾ, ਉਹ ਇੰਜਣ ਸਿੱਧਾ ਹੁੰਦਾ, ਉਹਦੇ ਟਰਬੋ ਹੋ ਗਿਆ।
ਨਹੀਂ ਆਉਂਦਾ ਭਾਜੀ। ਹਾਂਜੀ
ਯਾਰ ਮਹਿੰਦਰਾ ਦੀ ਥੋੜੀ ਦਿੱਕਤ ਆ ਵੀ ਜਦੋਂ ਮਹਿੰਦਰਾ ਦੇ, ਕਿਉਂਕਿ ਮੇਰੇ ਕੋਲ ਪਰਸਨਲੀ ਦੋ ਸੌ ਪੈਂਹਠ ਸੀਗਾ, ਦੋ ਸੌ ਪੈਂਹਠ ਨੂੰ ਮੈਂ ਟਰਬੋ ਲਾਤਾ, ਉਹਦਾ ਜ਼ੋਰ ਲਵਾਤਾ ਸੀ, ਉਹਨੇ ਸਾਰਾ ਕੁਝ ਪੱਟਤਾ, ਵੀ ਉਹ ਟਰਬੋ ਜ਼ਿਆਦਾ ਵੱਡਾ ਵੱਡਾ ਲੱਗ ਗਿਆ ਸਾਡੇ ਤੋਂ, ਕੀ ਗੱਲ ਬਣ ਗਈ?
ਹਾਂਜੀ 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 ਭਾਜੀ। ਨਹੀਂ, ਤੁਹਾਨੂੰ ਮੈਂ ਦੱਸਦਾ, ਅਸੀਂ ਵੀ ਇੱਥੇ ਭਾਜੀ ਚਾਰ ਸੌ ਪਝੱਤਰ ਨੂੰ ਟਰਬੋ ਕਰ ਲਿਆ ਆ ਬਸ ਆ ਸਿਟੀ ਦੇ ਚੱਕਰ 'ਚ, ਜਿੱਦਾਂ ਹੋਲੈਂਡ ਸਿਟੀ ਮਾਰਦਾ ਨਾ, ਤੇ ਉਹਨੂੰ ਟਰਬੋ ਕਰਤਾ ਭਾਜੀ।
ਹਾਂ ਹਾਂਜੀ ਹਾਂ ਹਾਂ
ਮੁੰਡੇ ਦਾ ਸੀਗਾ ਰੇਤੇ ਦਾ ਕੰਮ, ਪਹਾੜੇ ਦਾ, ਜਾਣੀ ਕਿ ਮਿੱਟੀ ਦਾ।
ਓਕੇ, ਹਾਂ ਹਾਂ
ਉਹ ਲੈਫਟ ਲਾ ਕੇ ਜਦੋਂ ਟਰਾਲੀ ਬੈਕ ਧੱਕਦਾ ਸੀ, ਹਾਂਜੀ, ਇਹਦੀਆਂ ਜਿਹੜੀਆਂ ਮੋਹਲੀਆਂ ਟਾਈਮਿੰਗ ਗਰਾਰੀਆਂ ਭਾਜੀ ਉਹ ਦੇਗੀ ਆਉਂਦੀਆਂ।
ਹਾਂ, ਜ਼ੋਰ ਲੱਗ ਗਿਆ ਇਹਦੇ। ਹਾਂਜੀ, ਓਕੇ,
ਉਹ ਜਦੋਂ ਟਰੈਕਟਰ ਦਾ ਇੰਜਣ ਦਬਿਆ ਨਹੀਂ ਭਾਜੀ, ਉਹਨੇ ਪੰਪ ਦਾ ਜਦੋਂ ਜ਼ੋਰ ਲੱਗਾ ਭਾਜੀ, ਸਾਰੇ ਦੰਦੇ ਸਾਰਾ ਹੀ ਮੂਹਰੇ ਭੰਨਤਾ ਇੰਜਣ ਦਾ, ਜਾਣੀ ਕਿ ਜ਼ੋਰ ਰੋੜਾਂ ਜਾਣੀ ਕਿ ਬਾਲ, ਜਾਣੀ ਕਿ ਬਾਲ ਬਚ ਗਿਆ, ਉਹਦੀ ਕਿਸਮਤ ਚੰਗੀ, ਉਹਨੇ ਬੰਦ ਕਰਤਾ।
ਹਾਂ, ਸਾਰਾ ਕੁਝ ਚੱਕ, ਸਾਡੇ ਨਾਲ ਵੀ ਆਹ ਕੁਛ ਹੀ ਹੋਇਆ। ਹੂੰ ਹੂੰ
ਜਿਹੜੀਆਂ ਟੈਪਟਾਂ ਦੀਆਂ ਥੱਲੇ ਨੂੰ ਰੋੜਾਂ ਜਾਂਦੀਆਂ ਕੇਮ ਨੂੰ
ਕੁੱਲ ਮਿਲਾ ਕੇ ਵਾ ਪੱਚੀ ਪਰਸੈਂਟ ਹੀ ਬਚਿਆ, ਪਝੱਤਰ ਚੱਕਤਾ ਸਾਰਾ ਕੁਛ ਹੀ।
ਚੱਕਤਾ ਉਤੋਂ ਭਾਜੀ। ਆ ਚੱਕਰ ਹੁੰਦਾ ਜਾਣੀ ਕਿ
ਵੀ ਜੇ ਆਪਾਂ ਪ- ਲਾਉਣਾ ਟਰਬੋ ਸੋਚ ਸਮਝ ਕੇ ਟਰੈਕਟਰ ਦੇ ਇੰਜਨ ਮੁਤਾਬਕ ਹੀ ਲੱਗੇ।
ਹਾਂਜੀ ਮੁਤਾਬਕ ਲਾਈਏ ਜਿਹੜਾ, ਜਾਣੀ ਕਿ ਜੇ ਆਪਾਂ ਪਰਫਾਰਮੈਂਸ ਵੀ ਵਧੀਆ ਦੇਵੇ, ਜੇ ਲਗੇ ਟਰੈਕਟਰ ਦਬ ਜਾਵੇ।
ਹਾਂ ਹਾਂ, ਵੀ ਜਦੋਂ ਓਵਰ ਹੋਵੇ ਕੰਮ ਉਹ ਦੱਬ ਜਾਵੇ।
ਹਾਂ, ਟਰੈਕਟਰ ਦਬ ਜਾਵੇ।
ਹਾਂ, ਇਹ ਨਹੀਂ ਵੀ ਮੇਰੇ ਵਰਗਾ ਹੁਣ ਸਟੀਰੋਇਡ ਕੋਈ ਚੀਜ਼ ਖਾ ਕੇ, ਸ਼ਰਾਬ ਪੀ ਕੇ ਜਾਂ ਕੋਈ ਵੀ ਐਨੀਥਿੰਗ ਨਸ਼ਾ ਕਰਕੇ ਵੀ ਕੰਧ ਨੂੰ ਜੱਫਾ ਪਾ ਲਾਂ ਵੀ ਉਦੋਂ ਹੀ ਰੁਕਾਂ ਜਦੋਂ ਅਟੈਕ ਹੋ ਜੇ।
ਹਾਂਜੀ, ਆਹੋ ਉਹੀ ਚੱਕਰ ਆ ਭਾਜੀ ਉਹਦਾ।
ਵੀ ਕਹਿਣ ਦਾ ਮਤਲਬ ਦਿਮਾਗ ਦਾ ਕੰਮ ਕਰੇ ਵੀ ਮੈਂ ਦੱਬ ਗਿਆ, ਬੰਦ ਹੋ ਜਾ।
ਹਾਂਜੀ, ਬੰਦ ਹੋ ਜਾਂਦਾ,
ਜੇ ਉਹ ਬੰਦ ਨਹੀਂ ਹੋਏਗਾ ਫਿਰ ਕੋਈ ਨਾ ਕੋਈ ਪੱਟ ਦੂ।
ਪਰ ਭੰਨੂਗਾ ਭਾਜੀ।
ਹਾਂ, ਫਿਰ ਕੋਈ ਨਾ ਕੋਈ ਭੰਨੂਗਾ।
ਆ ਬਣ ਗਏ ਹੋਲੈਂਡ ਆ ਜਾਂ ਜੌਂਡੀਅਰ ਆ, ਇਹਨਾਂ ਨੂੰ ਕੋਈ ਪਰਵਾਹ ਹੈ ਨਹੀਂਗੀ, ਚੱਲ ਜਾਂਦੇ ਆ,
ਹੂੰ ਹੂੰ ਇਹ ਧੱਕਾ ਥੋੜਾ ਚੱਲ ਜਾਂਦਾ। ਇਹਨਾਂ ਦਾ ਬਣਤਰ ਪਤਾ ਨਹੀਂ ਕੀ ਸਿਸਟਮ ਹੈ ਇਹਨਾਂ ਦਾ ਹਨਾ, ਇਹ ਥੋੜਾ ਚੱਲ ਜਾਂਦੇ ਆ, ਚਾਲ ਚੱਲ ਜਾਂਦੇ ਆ।
ਚੱਲਦੇ ਆ। ਹਾਂ, ਚੱਲਦੇ ਆ ਭਾਜੀ।
ਹੂੰ ਤੇ ਬਾਕੀ ਟਰੈਕਟਰ ਆਪੋ ਆਪਣੀ ਥਾਈਂ। ਆਹ ਵੇਖੋ ਤੁਹਾਡੇ ਕੋਲ ਇਹ ਕਿੰਨਾ ਮ- ਪਤਾ ਨਹੀਂ ਇਹਦਾ ਮਾਡਲ ਹੀ ਨਹੀਂ ਪਤਾ ਹੋਣਾ।
ਇਹਦਾ ਵੀ ਭਾਜੀ ਇੰਜਣ ਚੇਂਜ ਕੀਤਾ, ਆਹ ਦੇਖੋ ਆ ਇੰਜਣ ਆ ਇਹਦਾ ਚੇਂਜ ਆ ਭਾਜੀ।
ਅੱਛਾ, ਇਹਦਾ ਕੀ ਕਰਿਆ? ਇਹ ਕਿਹੜਾ ਧਰਿਆ?
ਇਹ ਭਾਜੀ ਇਹ ਚ ਟਰੈਕ ਸਟਾਰ ਦਾ ਇੱਕ, ਜਾਣੀ ਕਿ ਆਪਣੇ ਬਾਹਰਲੀਆਂ ਸਟੇਟਾਂ ਨੂੰ ਜਾਂਦੇ ਆ ਹੈਗਾ, ਜਾਣੀ ਕਿ ਉਹ ਸਾਰਾ ਮਹਿੰਦਰਾ ਹੀ ਆ ਟੋਟਲੀ।
ਟਰੈਕ ਸਟਾਰ। ਹਾਂਜੀ, ਓਕੇ।
ਉਹਦੀ ਸ਼ੋ ਜਿੱਦਾਂ ਹੋ ਰਿਹਾ ਬਾਕੀ।
ਹਾਂ, ਅੱਛਾ, ਇਹ ਕੁੱਲ ਮਿਲਾ ਕੇ ਕਹਿ ਦਈਏ ਵੀ ਮਹਿੰਦਰੇ ਦਾ ਇੰਜਣ ਆ।
ਹਾਂਜੀ, ਹੈਗਾ ਜਾਣੀ ਕਿ ਸਾਰਾ ਮਹਿੰਦਰਾ ਹੀ ਆ ਇੰਜਣ ਆ।
ਹਾਂ, ਪਰ ਆਪਣੇ ਪੰਜਾਬ 'ਚ ਨਹੀਂ ਉਹ ਮਿਲਦਾ, ਬਾਹਰਲੇ।
ਹਾਂਜੀ, ਐਮਪੀ ਨੂੰ ਜ਼ਿਆਦਾ, ਜਾਣੀ ਕਿ ਗੁਜਰਾਤ ਮਹਾਰਾਸ਼ਟਰ ਨੂੰ ਜ਼ਿਆਦਾ ਇਹਦੀ।
ਤੇ ਇਹ ਇੰਜਣ ਫਿਰ ਕਿੱਥੋਂ ਲਿਆ?
ਇਹ ਭਾਜੀ ਆਪਾਂ ਲਿਆਂਦਾ ਸੀ ਮਲੋਟ ਤੋਂ ਭਾਜੀ, ਉਥੇ ਕਵਾੜ ਵਾਲੀ ਮਾਰਕੀਟ ਆ, ਉੱਥੋਂ ਲੈ ਕੇ।
ਮਲੋਟ ਤੋਂ। ਵਧੀਆ ਪਰਫਾਰਮੈਂਸ ਜੀ,
ਹਾਂਜੀ ਭਾਜੀ, ਵਧੀਆ ਚੱਲਦਾ ਐਨ ਭਾਜੀ ਪੂਰਾ।
ਪੂਰਾ ਵਧੀਆ। ਇਹ ਉਹਦਾ ਓਰੀਜਨਲ ਟਰੈਕਟਰ ਕਿਹੜਾ ਵਾ?
ਇਹ ਭਾਜੀ ਮਹਿੰਦਰਾ ਚਾਰ ਸੌ ਚੁਤਾਲੀ ਆ।
ਹਾਂ, ਮਹਿੰਦਰਾ ਚਾਰ ਸੌ ਚੁਤਾਲੀ।
ਹਾਂਜੀ, ਇਹਨੂੰ ਬਾਕੀ ਆ ਜਿੱਦਾਂ ਥੋੜਾ ਜਿਹਾ ਬੰਦੇ ਦਾ ਸ਼ੌਂਕ ਸੀਗਾ, ਹਜੇ ਰੰਗ ਵੱਜਣ ਵਾਲਾ ਆ, ਇਹਨੂੰ ਪੈਦਾਨ ਉੱਚੇ ਕਰਤੇ।
ਠੀਕ ਹੈ। ਹੂੰ ਓਕੇ।
ਇਹਨੂੰ ਪਹਿਲਾਂ ਪੁਰਾਣੇ ਮਾਡਲ ਨੂੰ ਥੱਲੇ ਆਉਂਦੇ ਹੁੰਦੇ ਸੀ ਬਾਹਲੇ।
ਹਾਂ, ਥੱਲੇ ਆਉਂਦੇ ਸੀ। ਤੇ ਆਹ ਸੋਨਾਲੀਕਾ ਦਾ?
ਇੱਕ ਆਪਾਂ ਹੋਰ ਤਿਆਰ ਕੀਤਾ ਸੀਗਾ, ਤੁਸੀਂ ਦੇਖਿਆ ਹੀ ਹੋਣਾ ਆ, ਆਪਣੇ ਵੀਡੀਓ ਵੀ ਤੁਸੀਂ ਸ਼ੂਟ ਕੀਤੀ ਨੀ।
ਹਾਂਜੀ, ਉਹ ਜਿਹੜੇ ਖੱਟੇ ਦੀ ਐਂਟਰ ਦੀ ਉਹਦੀ ਤਾਂ ਕਰੀ ਆ।
ਹਾਂਜੀ, ਖੱਟੇ ਦੀ। ਹਾਂਜੀ, ਉਹ ਆਪਾਂ ਇੱਥੇ ਹੀ।
ਇਹ ਮੈਂ ਤਾਂ ਨਹੀਂ ਜ਼ਿਕਰ ਕਰਿਆ, ਮੈਂ ਕਿਹਾ ਵੀਰਾਂ ਨੇ ਸੋਚਣਾ ਕਿ ਤੇ ਉਹੀ ਆ, ਇਹ ਉਹ ਵਾਲਾ ਟਰੈਕਟਰ ਨਹੀਂ ਹੈਗਾ, ਉਹ ਹੋਰ ਆ।
ਹਾਂਜੀ, ਉਹ ਹੋ ਰਿਹਾ, ਉਹ ਜਾਣੀ ਕਿ ਸੇਮ ਹੀ ਆ ਇਹ ਦੋਏ ਪਿੰਡ 'ਚ ਸਾਡੇ ਇੱਥੇ ਟਰੈਕਟਰ।
ਹਾਂ, ਵੀ ਉਹਦੇ ਚ ਆ ਕੁਛ ਹੀ, ਉਹਦੇ ਚ ਚੇਂਜ ਆ
ਹਾਂਜੀ, ਉਹਦੇ ਭਾਜੀ ਪਿਛਲਾ ਹਿੱਸਾ ਵੀ ਚੇਂਜ ਕੀਤਾ।
ਉਹਦਾ ਪਿਛਲਾ ਵੀ, ਇਹਦਾ ਨਹੀਂ ਗਾ ਕੀਤਾ,
ਹਾਂਜੀ, ਉਹ ਇਹਦਾ ਨਹੀਂ, ਉਹ ਤਾਂ ਤਕਰੀਬਨ ਤੁਹਾਨੂੰ ਮੈਂ ਦੱਸਾਂ ਉਹਦੀ ਭਾਜੀ ਸ਼ੋਅ ਤੇ ਟੈਂਕੀ, ਜਾਣੀ ਕਿ ਉਹਦਾ ਟੈਂਕੀ ਵੀ ਚੇਂਜ ਕਰਤੀ, ਸ਼ੋਅ ਹੀ ਪਹਿਲੀ ਆ, ਉਹਦਾ ਮੋਹਲਾ ਹਿੱਸਾ
ਸ਼ੋਅ ਹੀ ਰਹਿ ਗਈ। ਉਹ ਵੀਰਾਂ ਨੂੰ ਨਾ ਕਮੈਂਟ ਆਏ ਵੀ ਬਹੁਤ ਸੀ ਵੀ ਕਹਿੰਦੇ ਵੀ ਵੀਰ ਨੇ ਦੱਸਿਆ ਸੀ ਵੀ ਆਪਣੇ ਬਜ਼ੁਰਗਾਂ ਦੀ ਨਿਸ਼ਾਨੀ ਆ, ਤੇ ਥੱਲੇ ਵੀਰ ਨੇ ਕਮੈਂਟ ਕੀਤਾ ਬਜ਼ੁਰਗਾਂ ਦੀ ਨਿਸ਼ਾਨੀ ਤਾਂ ਕੱਲੀ ਤੁਸੀਂ ਸ਼ੋਅ ਹੀ ਰੱਖੀ, ਬਾਕੀ ਤਾਂ ਬਦਲਤਾ।
ਬਾਕੀ ਦਾ ਸਾਰਾ ਬਦਲਤਾ। ਉਹ ਜਿੱਦਾਂ ਟਰੈਕਟਰ ਭਾਜੀ ਹੁਣ ਤਾਂ ਬਾਹਲੀ ਸੈਟਿੰਗ ਜੀ ਜਿੱਦਾਂ ਆਈ ਉਹਦੀ ਪਿਛਲਾ ਹਿੱਸਾ ਕਹਿ ਦਈਏ, ਜਿਹੜਾ ਹੁਣ ਪੰਜ ਸੌ ਪਝੱਤਰ ਆਉਂਦਾ ਐਕਸ ਪੀ, ਉਹਦੇ ਵਾਲਾ ਜਾਣੀ ਕਿ ਉਹ ਟਰੈਕ ਸਟਾਰ ਚ ਉਹ ਚੀਜ਼।
ਬਾ ਹਾਂ, ਉਹ ਮੈਂ ਚਲਾ ਕੇ ਦੇਖਿਆ, ਉਹ ਤਾਂ ਬਾਹਲਾ ਕਾਇਮ ਆ।
ਹਾਂਜੀ, ਉਹ ਵਾਲਾ
ਉਹ ਬਸ ਉਹਦੇ ਚ ਇੱਕ ਕੰਮ ਹੀ ਆ, ਥੋੜਾ ਪਾਵਰ ਕਰਨ ਵਾਲਾ।
ਹੂੰ ਥੋੜਾ ਜੱਡਾ ਆ।
ਹਾਂ, ਬਾਹਲਾ ਕਿਹੜਾ ਮੋੜਨ ਮਾੜਨ ਤੋਂ ਨਾ ਥੋੜਾ ਕੰਮ ਔਖਾ,
ਹਾਂ, ਮੋਹਰੇ ਉਹ ਥੋੜਾ ਜਿਹਾ, ਹਾਂ, ਉਹ ਲੱਗੇ ਵੀ ਸੀ ਉਦੋਂ, ਫੇਰ ਕਰਦੇ ਕਰਦੇ ਪਾਵਰ ਰਹਿ ਗਿਆ।
ਫਿਰ ਕਾਲ ਹੋ ਗਈ।
ਹਾਂ, ਘੋਲ ਹੋ ਗਈ।
ਇਹਦਾ ਅੱਗੋਂ ਚੇਂਜ ਆ ਵੀਰੇ,
ਇਹ ਭਾਜੀ ਪਹਿਲਾ ਹੀ ਆ ਇਹਦਾ, ਇਹਦਾ ਹਿੱਸਾ ਪਹਿਲਾਂ ਹੀ ਆਹ ਪਹਿਲਾਂ ਹੈਵੀ ਆਉਂਦੇ ਸੀ ਭਾਜੀ।
ਇਹ ਬੜਾ ਨਿੱਖਰ ਆ ਯਾਰ। ਪਹਿਲਾਂ ਹੈਵੀ, ਇੰਨਾ ਹੈਵੀ ਆਉਂਦਾ ਸੀਗਾ, ਇਹ ਤਾਂ ਐ ਜਿਵੇਂ ਜੇਸੀਬੀ ਵਾਲਾ ਸਿਸਟਮ ਹੁੰਦਾ ਹਨਾ, ਬਹੁਤ ਹੈਵੀ ਹੈ।
ਹਾਂ, ਇਹ ਹੈਵੀ ਚ ਆ ਭਾਜੀ ਪੂਰਾ। ਆਹ ਭਾਜੀ ਸੋਨਾਲੀਕਾ ਵਾਲ ਟਰੈਕ ਹੈ, ਇਹਨੂੰ ਆਪਾਂ ਪਾਇਆ ਅਠਾਰਾਂ ਦੇ ਟਾਇਰ।
ਅੱਛਾ, ਇਹਨੂੰ ਅਠਾਰਾਂ ਦੇ।
ਹਾਂਜੀ, ਇਹ
ਤੇ ਇਹਦਾ ਕੀ ਕੁਛ, ਇਹਦਾ ਕੁਛ ਕਰਿਆ ਸੱਠ ਨੂੰ?
ਇਹਨੂੰ ਉਦਾਂ ਆਇਆ ਸੀ ਜਿੱਦਾਂ ਹੁਣ ਆਹ ਕੱਦੂ ਤੋਂ ਬਾਅਦ ਗਰੀਸ ਗਰੂਸ ਕਰਨ ਨੂੰ ਮੋਹ ਲਿਆ, ਪਿਛਲੇ ਟੂਬਾਂ ਟਾਬਾ ਲਾ ਕੇ ਹੁਣੇ ਕਰਕੇ ਹਟੇ ਫਿੱਟ।
ਹਾਂ, ਓਕੇ। ਨਹੀਂ, ਇਹ ਅਠਾਰਾਂ ਦੇ ਖਿੱਚੀ ਜਾਂਦਾ ਓਰੀਜਨਲ ਹੀ।
ਹਾਂ ਭਾਜੀ, ਇਹ ਚ ਆਪਸ਼ਨ ਹੀ ਬਹੁਤ ਸਪੀਡਾਂ ਸਪੂਡਾਂ ਦੀ, ਜਾਣੀ ਕਿ ਇਹਦੇ ਆਪਣੇ ਚੌਵੀ ਇਹਨੂੰ ਗੇਅਰ ਜਿੱਦਾਂ ਕਹਿ ਦਿੰਦੀ ਆ, ਆਹ ਲਿਖਿਆ ਵੀ ਆ ਚੌਵੀ ਸਪੀਡਾਂ 'ਚ ਆ, ਇਹਦੇ ਸ਼ੋਅ ਤੇ ਲਿਖਿਆ ਵੀ ਆ ਇਹਦੇ।
ਅੱਛਾ, ਹਾਂ, ਚੌਵੀ ਸਪੀਡਾਂ। ਹੂੰ ਹੂੰ
ਸੋਹਣੇ ਜਾਣੀ ਕਿ ਟਾਇਰ ਤੋਰੀ ਜਾਂਦਾ ਅਠਾਰਾਂ ਦੇ। ਰੈਮ ਚੇਂਜ ਕੀਤੇ ਸੀ ਅਸੀਂ, ਪਟਿਆਲੇ ਲੈ ਆਏ ਸੀ।
ਓਕੇ, ਰਿਮ ਚੇਂਜ ਕਰਨੇ ਪੈਂਦੇ ਆ ਜੇ ਆਪਾਂ ਅਠਾਰਾਂ ਦੇ ਪਾਉਣੇ ਆ ਤੇ।
ਹਾਂਜੀ ਹਾਂਜੀ ਭਾਜੀ, ਕੜਿਆਂ ਦਾ ਫੇਰ ਜਿੱਦਾਂ ਅਠਾਰਾਂ ਤੀਹ ਜੱਦਾਂ ਨਾਲ ਤੀਹ ਨਹੀਂ ਆ ਜਾਂਦਾ, ਉਹਦੇ ਕਰਕੇ ਤੀਹ ਦੇ ਘੇਰੇ ਦੇ ਕਰਕੇ ਆਪਾਂ ਨੂੰ ਚੇਂਜ ਕਰਨੇ ਪੈਂਦੇ।
ਹੂੰ ਹੂੰ ਹੂੰ
ਪਰ ਕੋਈ ਜਿੱਦਾਂ ਫਿਟਿੰਗ ਨੂੰ ਪ੍ਰੋਬਲਮ ਨਹੀਂ ਆਈ, ਖਿਚਾਈ ਨੂੰ ਵੀ ਪੂਰਾ ਜਾਣੀ ਕਿ ਵਧੀਆ ਚੱਲਦਾ।
ਪੂਰਾ ਐਨ ਓਕੇ। ਮਗਰਾਟ ਉੱਚੇ ਕਰਨੇ ਪਏ ਕਿ ਨਹੀਂ?
ਹਾਂ, ਨਹੀਂ ਭਾਜੀ।
ਇਹਦੀ ਜਗ੍ਹਾ ਬਹੁਤ, ਇਹ ਨਾ ਟਰੈਕਟਰ ਟੱਟੇ ਜੇ ਆ ਹਨਾ, ਦੇਸੀ ਭਾਸ਼ਾ ਆਪਾਂ ਕਹਿ ਦਈਏ ਨਾ, ਨਕੜਤ ਜੇ ਜਿਵੇਂ ਆਪਾਂ ਕਹਿ ਦਈਏ, ਸਾਹਣ ਮੱਛਰਿਆ ਜਾ, ਹੈਵੀ ਜਿਹਾ ਸਿਸਟਮ ਇਹਦਾ ਹਨਾ।
ਹਾਂ ਹਾਂ ਹਾਂ, ਪੂਰਾ ਹੈਵੀ ਜੀ, ਸਾਰਾ ਹੈਵੀ ਜੀ ਕੀਤਾ
ਤੇ ਉਹ ਫਾਰਮ ਟਰੱਕ ਦਾ ਕੀ ਹੋਣਾ ਆ ਵੀਰੇ?
ਇਹਦਾ ਭਾਜੀ। ਇਹ ਵੀ ਕੱਦੂ ਤੋਂ ਬਾਅਦ ਜਿੱਦਾਂ ਹਿੱਸਾ ਹੁੱਸਾ ਉਹ ਸਪੈਂਡਲ ਸਪੁੰਡਲ ਜਿੱਦਾਂ ਖੋਲੇ ਆ।
ਜ਼ਿਮੀਂਦਾਰ ਵੀਰ ਜਿਹੜੇ ਨਿੱਕੜ ਸੁੱਕੜ ਕੰਮ ਆਉਣ ਗਾਂ, ਫਿਰ ਸੀਜ਼ਨ ਚੱਲ ਪੈਣੇ ਆ।
ਹਾਂ ਹਾਂ, ਆਹ ਅਰਜਨ ਆ, ਇਹਦਾ ਵੀ ਇਹੀ ਚੱਲਦਾ ਆ।
ਅੱਛਾ, ਇਹਦੇ ਵੀ ਗਰੀਸ ਗਰੂਸ ਹੀ ਸਾਰਾ ਕੁਝ ਹੈ।
ਹਾਂਜੀ
ਇੱਕ ਸਵਾਲ ਵੀਰੇ ਹੋਰ ਸੀਗਾ, ਤੁਹਾਨੂੰ ਤਾਂ ਨੌਲੇਜ ਹੀ ਹੋਣੀ ਆ, ਜਿਵੇਂ ਰੇਡੀਅਲ ਟਾਇਰਾਂ ਦਾ ਬਹੁਤ ਕਰੇ, ਰੇਡੀਅਲ ਤੇ ਵੱਡੇ ਟਾਇਰਾਂ ਦਾ ਪਾਉਣੇ ਚਾਹੀਦੇ ਆ ਕਿ ਨਹੀਂ?
ਹਾਂਜੀ ਭਾਜੀ, ਜਿੱਦਾਂ ਰੇਡੀਅਲ ਤਾਂ ਵਧੀਆ ਚੀਜ਼ ਆ, ਕਸਾਈ ਘੱਟ ਆ ਤੇ ਇਹਨਾਂ ਜਾਣੀ ਕਿ ਸਲਿੱਪਿੰਗ ਘਟਦੀ ਆ ਟਰੈਕਟਰ ਦੀ, ਪਰਫਾਰਮੈਂਸ ਸੋਹਣੀ ਵਧੀਆ।
ਹੂੰ ਵੀ ਕਸਾਈ ਕਸੂਈ ਤੋਂ, ਹਾਂ, ਪਰਫਾਰਮੈਂਸ ਵੱਧ ਜਾਂਦੀ ਆ। ਹਾਂ, ਤੇ ਵੱਡੇ ਹੂੰ ਨਹੀਂ ਫਾਇਦਾ ਉਹ ਬਸ।
ਹਾਂ, ਤੇ ਜਿਹੜੇ ਹੱਦੋਂ ਵੱਧ ਵੱਡੇ ਪਾ ਲੈਂਦੇ ਆ, ਉਹਦਾ ਭਾਜੀ ਨਹੀਂ ਫਾਇਦਾ ਨਹੀਂ ਉਹਦਾ। ਬਾਅਦ ਟਰੈਕਟਰ ਸ਼ੌਂਕੀਆ ਤੌਰ ਤੇ ਰਹਿ ਜਾਂਦਾ, ਖੇਤੀ ਲਾਇਕ ਨਹੀਂ ਰਹਿੰਦਾ।
ਹੂੰ
ਜਿੱਦਾਂ ਇੱਕ ਹੁਣ ਸਤਾਰਾਂ ਦੇ ਟਾਇਰ ਚੱਲੇ ਆ, ਹਾਲੈਂਡ ਨੂੰ ਪਾ ਲੈਂਦੇ, ਉਹਨਾਂ ਸੋਹਣਾ ਵਧੀਆ ਪਰਫਾਰਮੈਂਸ ਬਣੀ ਜਾਂਦੀ ਉਹਦੀ।
ਹਾਂਜੀ, ਸਤਾਰਾਂ ਤੱਕ ਠੀਕ ਆ, ਸੋਲਾਂ ਵਾਲੇ ਨੂੰ ਜੇ ਆਪਾਂ ਅਠਾਰਾਂ ਦੇ ਪਾਵਾਂਗੇ ਕੰਮ ਗਲਤ ਆ।
ਹਾਂਜੀ, ਗਲਤ ਆ। ਜੇ ਟਰੈਕਟਰ ਸਹਿੰਦਾ ਆ ਫੇਰ ਚੱਲੀ ਜਾਂਦੇ, ਜਿੱਦਾਂ ਹੁਣ ਆ ਆ ਇਹ ਸਹਿੰਦਾ।
ਹਾਂ ਹਾਂ, ਇਸ ਇਹਨਾਂ ਦਾ ਤਾਂ ਜ਼ੋਰ ਦਾ ਹੋਰ ਫੰਡਾ ਆ ਗਿਆ ਨਾ। ਇਹ ਹੋ ਗਏ ਆਪਣੇ ਸੋਨਾਲੀਕਾ ਹੋ ਗਿਆ, ਪ੍ਰੀਤ ਦਾ ਇੰਜਨ ਵੀ ਤਗੜਾ ਤੇ ਇੰਡੋ ਫਾਰਮ ਦਾ ਵੀ ਇੰਜਨ ਤਗੜਾ।
ਹਾਂਜੀ, ਇੰਡੋ ਫਾਰਮ ਹੋ ਗਿਆ। ਹਾਂਜੀ, ਕਈ
ਵੀ ਕਹਿਣ ਦਾ ਮਤਲਬ ਇਹਨਾਂ ਦੇ ਇੰਜਨ ਤਕੜੇ ਆ, ਸਪੀਡਾਂ ਸਹੀ ਮੈਚ ਹੋਣ, ਲੋ ਹਾਈ ਨਹੀਂ ਖਿੱਚਦਾ ਹਨਾ, ਲੋ ਹਾਈ ਨਾ ਧੱਕਾ ਉਹਨੇ ਨਹੀਂ ਖਿੱਚ, ਤੋਰਾ ਬਹੁਤ ਵੱਜ ਜਾਂਦਾ।
ਤਕੜੇ ਆ। ਹਾਂਜੀ ਭਾਜੀ। ਨਹੀਂ ਨਹੀਂ, ਉਹਨੇ ਨਹੀਂ, ਤੋਰਾ ਬਹੁਤ ਵੱਜ ਜਾਂਦਾ ਇਹਦੇ। ਜਿੱਦਾਂ ਫਿਰ ਨਾਲ ਲੋ ਦੀ ਮੀਡੀਅਮ ਦੀ ਆਪਸ਼ਨ ਹੈਗੀ ਹੈ ਨਾ, ਉਹਦਾ ਚੱਕਰ ਹੋਵੇ।
ਹੂੰ ਲਓ ਜੀ, ਆਪਾਂ ਨਾ ਫਿਰ ਉਹੀ ਗੱਲ, ਵੀਡੀਓ ਆ ਵੀ ਨਹੀਂ ਲੰਮੀ ਖਿੱਚਣੀ। ਕੁੱਲ ਮਿਲਾ ਕੇ ਨਾ ਵੀਰਾ ਮੋਡੀਫਿਕੇਸ਼ਨ ਸਾਰੀਆਂ ਹੀ ਕਰਦਾ A to Z। ਵੱਡਾ ਟਰੈਕਟਰ ਕਰਾ ਲਓ, ਉਹ ਤੁਹਾਡੀ ਸ਼ਮਤਾ ਹਨਾ ਵੀਰੇ, ਜਿੰਨਾ ਗੁੜ ਪਾਓਗੇ।
ਹਾਂਜੀ ਹਾਂਜੀ, ਉਹਨਾਂ ਮਿੱਠਾ ਹੋਊਗਾ।
ਸਾਰੇ ਟਰੈਕਟਰ ਹੀ ਸਾਰੇ ਹੀ, ਹਾਂ, ਮਹਿੰਦਰਾ, ਮੈਸੀ, ਅਰਜਨ, ਸੋਨਾਲੀਕਾ, ਪ੍ਰੀਤ, ਹਾਲੈਂਡ, ਜੌਨ ਡੀਅਰ, ਜਿਹੜਾ ਮਰਜ਼ੀ ਐਨੀਥਿੰਗ, ਜਿਹੜਾ ਵੀ ਬ੍ਰਾਂਡ ਆ, ਤੁਸੀਂ ਇੱਥੇ ਲਿਆ ਕੇ ਉਹਦਾ ਵੱਡਾ ਕਰਾ ਸਕਦੇ ਹੋ।
ਤੇ ਨੰਬਰ ਵੀਰੇ ਦਾ ਨਹੀਂ ਆਪਾਂ ਦੇ ਸਕਦੇ ਕਿਉਂਕਿ ਵੀਰ ਦਾ ਕੰਮ ਤੁਸੀਂ ਇੱਥੇ ਵੀ ਦੇਖ ਲਓ, ਬਾਹਰ ਵੀ ਤੁਹਾਨੂੰ ਨਿਗਾਹ ਮਰਾਈ ਆ। ਵੀਰ ਕੋਲੇ ਕੰਮ ਵੈਸੇ ਬਾਬੇ ਦੀ ਮਿਹਰ ਆ। ਤੇ ਜਿਹੜੇ ਵੀਰ ਨੇ ਕਰਵਾਉਣਾ ਵੀਰੇ, ਆਪਣਾ ਐਡਰੈਸ ਆਪਾਂ ਦੱਸ ਦਿੰਦੇ ਹਾਂ।
ਆਪਣਾ ਭਾਜੀ ਮੋ ਸਾਹਿਬ ਆ, ਫਲੋਰ ਦੇ ਲਾਗੇ ਪੈ ਜਾਂਦਾ।
ਮੌ ਸਾਹਿਬ, ਜਿੱਥੇ ਆਪਣੇ ਆ ਗੁਰੂ ਘਰ।
ਹਾਂਜੀ, ਗੁਰੂ ਅਰਜਨ ਦੇਵ ਜੀ ਦਾ ਪੰਜਵੇਂ ਪਾਤਸ਼ਾਹ ਜੀ ਦਾ ਜਾਣੀ ਕਿ ਵਿਆਹ ਹੋਇਆ ਇਸ ਪਿੰਡ 'ਚ, ਮਾਤਾ ਗੰਗਾ ਜੀ ਦਾ ਪਿੰਡ ਹੈ ਭਾਜੀ।
ਹਾਂ ਹਾਂ, ਵੀ ਉੱਥੇ ਕਹਿਣ ਦਾ ਮਤਲਬ ਮੌ ਸਾਹਿਬ ਆ ਕੇ ਕਿਸੇ ਤੋਂ ਵੀ ਪੁੱਛ ਲਓ, ਬਾਕੀ ਰੋਡ ਦੇ ਉੱਪਰ ਹੀ ਆ।
ਹਾਂਜੀ ਹਾਂਜੀ, ਕਿਸੇ ਤੋਂ ਵੀ ਪੁੱਛ ਲਓ ਭਾਜੀ, ਆਪਣੇ ਰੋਡ ਦੇ ਉੱਤੇ ਹੀ ਆ ਭਾਜੀ।
ਹਾਂ, ਤੇ ਵੀਰ ਦਾ ਨਾਮ ਜੀਵਨ ਸਿੰਘ ਹਨਾ।
ਹਾਂਜੀ ਭਾਜੀ,
ਤੇ ਕੋਈ ਵੀ ਤੁਸੀਂ ਟਰੈਕਟਰ ਦਾ ਕੁਝ ਵੀ ਕਰਾਉਣਾ ਤੇ ਇੱਥੇ ਆ ਕੇ ਕਰਾ ਸਕਦੇ ਹੋ। ਨੰਬਰ ਤੋਂ ਸੌਰੀ, ਮਾਫੀ ਦਿਆ ਜੇ ਨੰਬਰ ਨਹੀਂ ਦੇ ਸਕਦੇ ਕਿਉਂਕਿ ਵੀਰ ਦਾ ਕੰਮ ਹੈਗਾ ਬਿਜ਼ੀ। ਦੋ ਆਗਿਆ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।